ਤੇ ਹੁਣ ਬਾਬਾ ਜੀ ਦੇ ਇੱਥੇ ਸਥਾਨ ਦੇ ਉੱਪਰ ਹਰ ਇਤਵਾਰ ਨੂੰ ਲੰਗਰ ਦੀ ਸੇਵਾ ਹੁੰਦੀ ਹੈ। ਪਲੱਸ ਸਾਲ ਦੇ ਵਿੱਚ ਦੋ ਵੱਡੇ ਭੰਡਾਰੇ, ਇੱਕ ਅਕਤੂਬਰ ਦਾ ਜੇਠਾ ਇਤਵਾਰ, ਇੱਕ ਵਿਸਾਖੀ ਦਾ ਪਹਿਲਾ ਸੰਡੇ ਨੂੰ ਦੋ ਵੱਡੇ ਭੰਡਾਰੇ ਹੁੰਦੇ। ਬਹੁਤ ਵੱਡੇ ਮੇਲੇ ਲੱਗਦੇ ਆ, ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਆ ਤੇ ਕਾਫੀ ਰੌਣਕ ਲੱਗਦੀ ਹੈ ਬਾਬਾ ਜੀ ਦੇ ਦਰਬਾਰ ਤੇ।
ਸਾਡੇ ਇਸ ਪਿੰਡ ਵਿੱਚ ਬਾਬਾ ਜੀ ਦੀ ਕਿਰਪਾ ਨਾਲ ਨਿੱਕੇ ਤੋਂ ਆਰਮੀ ਦੇ ਵਿੱਚ ਨਿੱਕੇ ਸਿਪਾਹੀ ਤੋਂ ਲੈ ਕੇ ਜਨਰਲ ਤਾਈਂ।
ਹਾਂਜੀ। ਅੱਛਾ ਜੀ।
ਔਰ ਪੁਲਿਸ 'ਚ ਸਿਪਾਹੀ ਤੋਂ ਲੈ ਕੇ ਡੀਆਈਜੀ, ਆਈਜੀ।
ਠੀਕ।
ਔਰ ਕੀ ਵਕੀਲ ਤੋਂ ਲੈ ਕੇ ਜੱਜ, ਹਾਈ ਕੋਰਟ ਜੱਜ, ਸੈਸ਼ਨ ਜੱਜ।
ਠੀਕ। ਤੇ ਬਾਬਾ ਜੀ ਦੀ ਕਿਰਪਾ ਨਾਲ ਵਾ।
ਬਾਬਾ ਜੀ ਦੀ ਕਿਰਪਾ ਨਾਲ ਬਾਬਾ, ਕਿਉਂਕਿ
ਜਿਲੇ ਕਮੰਡਲ ਛੱਡਿਆ ਹੈ, ਇੱਥੇ ਨਿਕਲਿਆ ਹਾ। ਇੱਥੇ ਖੂਹ ਪੁੱਟਿਆ, ਉਸ ਵੇਲੇ ਇੱਕ ਕਮੰਡਲ ਪਾਣੀ ਸੀ ਤੇ ਨਾਲ ਤੈਰਦਾ ਉੱਪਰ ਆਇਆ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਬਾਬਾ ਔਗੜਨਾਥ ਜੀ ਦੇ ਸਥਾਨ ਤੇ, ਤੇ baba balak nath ਦੇ ਸਥਾਨ ਆ ਉਹ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਜਾ ਕੇ ਬਾਬਾ ਔਗੜਨਾਥ ਜੀ ਦੇ ਦਰਸ਼ਨ ਕਰਾਉਂਦੇ ਆ। ਤੇ ਦੇਖੋ ਜੀ ਪਹਾੜੀ ਰਸਤਾ ਆ। ਤੇ ਲੋ ਜੀ ਦੇਖੋ ਜੀ, ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੱਲਦੇ ਹਾਂ ਬਾਬਾ ਔਗੜਨਾਥ ਜੀ ਦੇ ਸਥਾਨ ਤੇ। ਤੇ ਚਲੋ ਜੀ, ਲੋ ਜੀ ਦੇਖੋ ਜੀ ਰਸਤਾ ਦੇਖੋ ਤੁਸੀਂ, ਬਿਲਕੁਲ ਸੁੰਨਸਾਨ ਵੀ ਰਸਤਾ ਹੈ। ਦੇਖ ਲਓ ਹੁਸ਼ਿਆਰਪੁਰ 'ਚ ਹੀ ਹੈ ਉਹ, ਤੇ ਜ਼ਿਲ੍ਹਾ ਹੁਸ਼ਿਆਰਪੁਰ ਹੀ ਪੈ ਜਾਂਦਾ। ਤੇ ਦੇਖੋ ਰਸਤਾ ਦੇਖੋ ਕਿਹੋ ਜਿਹਾ ਆ। ਤੇ ਉੱਤੇ ਦਰਬਾਰ ਤੇ ਜਾਣ ਵਾਸਤੇ ਵੀ ਰਸਤਾ ਇੱਧਰ ਦੀ ਵੀ ਹੈਗਾ, ਉੱਪਰ ਪੌੜੀਆਂ ਰਾਹੀਂ ਵੀ ਹੈਗਾ। ਤੇ ਉੱਪਰ ਜਾ ਕੇ ਵੀ ਦਰਸ਼ਨ ਕਰਾਉਂਦੇ ਆ, ਵੀਡੀਓ ਨਾਲ ਬਣੇ ਰਹੀਓ ਜੀ। ਲਓ ਜੀ ਪਹੁੰਚ ਗਏ ਹਾਂ ਅਸੀਂ baba balak nath ਜੀ ਦੇ ਸਥਾਨ ਤੇ, ਬਾਬਾ ਔਗੜਨਾਥ ਜੀ ਦਾ ਸਥਾਨ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਤੁਹਾਨੂੰ ਜਾ ਕੇ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰਾਉਣੇ, ਵੀਡੀਓ ਨਾਲ ਬਣੇ ਰਹੀਓ। ਤੇ ਦੇਖੋ ਜੀ ਬਾਕੀ ਸਾਰਾ ਜੰਗਲੀ ਰਸਤਾ ਹੈ ਦੇਖੋ, ਹਨਾ। ਤੇ ਲਓ ਜੀ, ਹਾਂ ਲਓ ਜੀ ਪਹੁੰਚ ਗਏ ਹਾਂ ਬਾਬਾ ਔਗੜਨਾਥ ਜੀ ਦੇ ਸਥਾਨ ਤੇ। ਤੇ ਉੱਪਰ ਜਾ ਕੇ ਦਰਸ਼ਨ ਕਰਾਣੇ ਆ। ਤੇ ਐਂਟਰੀ ਹੈਗੀ ਇਸ ਤਰ੍ਹਾਂ। ਤੇ ਪੌੜੀਆਂ ਚੜ੍ਹ ਕੇ ਆ ਇਸ ਤਰ੍ਹਾਂ। ਤੇ ਬਾਬਾ ਜੈ ਬਾਬਾ ਔਗੜਨਾਥ ਜੀ ਤੇ ਇੱਧਰ ਲਿਖਿਆ ਹੋਇਆ। ਤੇ ਬਾਕੀ ਤੇ ਇਸ ਤਰ੍ਹਾਂ ਬਣਿਆ ਹੋਇਆ ਦੇਖੋ ਜੀ। ਤੇ ਜਿੱਦਾਂ ਕਿ ਇੱਥੇ ਦੱਸਿਆ ਹੈ 6 ਤਰੀਕ ਨੂੰ ਹੈ ਭੰਡਾਰਾ ਬਾਬੇ ਦਾ। ਲੋ ਜੀ ਸਾਹਮਣੇ ਆ ਬਾਬਾ ਔਗੜਨਾਥ ਜੀ ਦਾ ਸਥਾਨ। ਤੇ ਕਰੋ ਜੀ ਦਰਸ਼ਨ ਜੀ। ਤੇ
ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਜੀ ਇਸ ਧਰਤੀ ਤੇ ਮਤਲਬ ਅੱਜ ਇਹ ਮੰਦਰ 600 ਸਾਲ ਪੁਰਾਣਾ ਹੈ। ਬਾਬਾ ਜੀ ਇੱਥੇ ਥੱਲੇ ਜਿਹੜੀ ਬਾਬਾ ਜੀ ਦੀ ਭਗਤੀ ਸਥਲ ਹੈ, ਉੱਥੇ ਭਗਤੀ ਕਰਦੇ ਸੀਗੇ। ਉਸ ਵੇਲੇ ਬੀਆਬਾਨ ਜੰਗਲ ਸੀਗਾ। ਸਾਡੇ ਦੋ ਬਜ਼ੁਰਗ ਬਾਬਾ ਪਾਤੂ ਜੀ ਤੇ ਬਾਬਾ ਪ੍ਰਕਾਸ਼ਾ ਜੀ ਇੱਧਰ ਪਸ਼ੂ ਚਰਾਉਣ ਆਉਂਦੇ ਸੀਗੇ। ਇੱਕ ਦਿਨ ਉਹਨਾਂ ਨੇ ਦੋ ਬੱਕਰੀਆਂ ਦੇਖੀਆਂ ਜਿਹੜੀਆਂ ਕਿ ਬਾਹਰ ਚੁਗਣ ਡਈਆਂ ਸੀਗੀਆਂ। ਸ਼ਾਮ ਨੂੰ ਜਦੋਂ ਆਪਣੇ ਪਸ਼ੂ ਲੈ ਕੇ ਉਹ ਘਰ ਨੂੰ ਵਾਪਸ ਗਏ ਤੇ ਬੱਕਰੀਆਂ ਉੱਥੇ ਇੱਕ ਝਾੜ ਦੇ ਵਿੱਚ ਵੜ ਗਈਆਂ ਥੱਲੇ। ਜਦ ਅਗਲੇ ਦਿਨ ਆਏ ਤੇ ਬੱਕਰੀਆਂ ਫਿਰ ਬਾਹਰ ਚੁਗਣ ਡਈਆਂ ਸੀਗੀਆਂ। ਅਗਲੇ ਦਿਨ ਫਿਰ ਜਦੋਂ ਸ਼ਾਮ ਨੂੰ ਜਾਣ ਲੱਗੇ ਤੇ ਬੱਕਰੀਆਂ ਉਸ ਝਾੜ 'ਚ ਵੜ ਗਈਆਂ। ਬਾਬਾ ਪਾਤੂ ਜੀ ਬਾਬਾ ਪ੍ਰਕਾਸ਼ਾ ਜੀ ਨੂੰ ਕਹਿੰਦੇ ਕਿ ਇਹ ਬੱਕਰੀਆਂ ਕਿਸੇ ਦੀਆਂ, ਅਸੀਂ ਇਹਨਾਂ ਨੂੰ ਘਰ ਨੂੰ ਲੈ ਚੱਲਦੇ ਹਾਂ, ਨਹੀਂ ਤੇ ਰਾਤ ਨੂੰ ਕੋਈ ਜੰਗਲ ਦੇ ਵਿੱਚ ਸ਼ੇਰ ਜਾਂ ਕੋਈ ਵੀ ਜਾਨਵਰ ਇਹਨਾਂ ਨੂੰ ਖਾ ਜਾਊਗਾ। ਜੇ ਕਿਸੇ ਦੀਆਂ ਹੋਣਗੀਆਂ ਤਾਂ ਉਹਨਾਂ ਨੂੰ ਮਿਲ ਜਾਣਗੀਆਂ, ਘਰ ਲੈ ਜਾਂਦੇ ਹਾਂ। ਜਿਸ ਵੇਲੇ ਉਹ ਉਹਨਾਂ ਬੱਕਰੀਆਂ ਦੇ ਪਿੱਛੇ ਗਏ ਆ ਤੇ ਅੰਦਰ ਝਾੜ ਦੇ ਵਿੱਚ ਬਾਬਾ ਜੀ ਸਮਾਧੀ ਦੇ ਵਿੱਚ ਬੈਠੇ ਸੀ ਔਰ ਬੱਕਰੀਆਂ ਉਹਨਾਂ ਦੇ ਨਾਲ ਸਾਈਡ 'ਚ ਬੈਠੀਆਂ ਸੀਗੀਆਂ। ਉਹਨਾਂ ਨੇ ਕਾਫੀ ਦੇਰ ਬੈਠ ਕੇ ਦੇਖਿਆ ਤੇ ਬਾਬਾ ਜੀ ਨੇ ਆਪਣੀ ਤਾੜੀ ਨਹੀਂ ਖੋਲ੍ਹੀ, ਅੱਖਾਂ ਨਹੀਂ ਪੱਟੀਆਂ ਤੇ ਉਹ ਉੱਠ ਕੇ ਜਦੋਂ ਰਾਤ ਹੋਈ ਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਜਾ ਕੇ ਦੇਖਿਆ ਕਿ ਪਸ਼ੂ ਉਹਨਾਂ ਦੇ ਆਪਣੇ ਆਪਣੇ ਖੁੱਡੇ ਤੇ ਬੱਝੇ ਸੀਗੇ। ਫਿਰ ਰੋਜ਼ ਉਹਨਾਂ ਨੇ ਆਉਣਾ ਤੇ ਬਾਬਾ ਜੀ ਲਈ ਗੁੜ ਤੇ ਦੁੱਧ ਦਾ ਡੋਲੂ ਲਿਆ ਕੇ ਬਾਹਰ ਝਾੜੀ ਦੇ ਕੋਲ ਰੱਖ ਦੇਣਾ। ਇਹ ਸਿਲਸਿਲਾ ਕਈ ਦਿਨ ਚੱਲਿਆ ਰਿਹਾ। ਜਦੋਂ ਬਾਬਾ ਜੀ ਇੱਕ ਦਿਨ ਆਪਣੀ ਭਗਤੀ ਤੋਂ, ਤਾੜੀ ਤੋਂ, ਸਾਧਨਾ ਤੋਂ ਬਾਹਰ ਸੀਗੇ ਤੇ ਉਹਨਾਂ ਨੇ ਦੋਨਾਂ ਨੂੰ ਜਿਹੜੇ ਮਿਲੇ, ਆਪਸ ਮਿਲੇ ਆ ਤੇ ਇੱਕ ਦੂਜੇ ਨਾਲ ਰਾਮ ਰਾਮ ਹੋਈ ਤੇ ਉਹਨਾਂ ਨੇ ਪੁੱਛਿਆ ਕਿ ਭਗਤੋ, ਤੁਸੀਂ ਇੱਥੇ? ਉਹਨਾਂ ਨੇ ਕਿਹਾ ਕਿ ਬਾਬਾ ਜੀ, ਅਸੀਂ ਇੱਧਰ ਆਪਣੇ ਆਪਣੇ ਪਸ਼ੂ ਚਰਾਉਣ ਆਉਂਦੇ ਸੀਗੇ, ਇੱਦਾਂ ਅਸੀਂ ਦੇਖਿਆ ਸੀ ਤੁਹਾਨੂੰ ਤੇ ਤੁਸੀਂ ਮਤਲਬ ਆਪਣੀ ਭਗਤੀ 'ਚ ਬੈਠੇ ਸੀਗੇ, ਅਸੀਂ ਤੁਹਾਨੂੰ ਡਿਸਟਰਬ ਨਹੀਂ ਕੀਤਾ। ਤੇ ਰੋਜ਼ ਦਾ ਫਿਰ ਇਹਨਾਂ ਦਾ ਆਪਣਾ ਆਉਣਾ ਜਾਣਾ ਖੁੱਲ੍ਹ ਗਿਆ। ਰੋਜ਼ ਬਾਬਾ ਜੀ ਕੋਲ ਆਉਣਾ ਬੈਠਣਾ, ਇਹਨਾਂ ਨੇ ਆਪਸ ਵਿੱਚ ਹੀ ਆਪਣੀ ਚਲੋ ਜਿਸ ਤਰੀਕੇ ਨਾਲ ਪੂਰਾ ਦਿਨ ਬਤੀਤ ਕਰਨਾ, ਸ਼ਾਮ ਨੂੰ ਆਪਣੇ ਘਰਾਂ ਨੂੰ ਚਲੇ ਜਾਣਾ, ਬਾਬਾ ਜੀ ਨੇ ਆਪਣੀ ਸਮਾਧੀ ਦੇ ਵਿੱਚ ਚਲੇ ਜਾਣਾ। ਇੱਕ ਦਿਨ ਬਾਬਾ ਜੀ ਪਾਤੂ ਜੀ ਨੂੰ, ਆਪਣਾ ਬਾਬਾ ਪ੍ਰਕਾਸ਼ਾ ਜੀ ਨੂੰ ਪਿਆਸ ਲੱਗੀ ਤੇ ਦੇਖਿਆ ਉਹ ਪਾਣੀ ਦੀ ਤਲਾਸ਼ ਵਿੱਚ ਇੱਧਰ ਉੱਧਰ ਦੇਖਣ ਲੱਗੇ ਤੇ ਬਾਬਾ ਜੀ ਨੇ ਆਪਣੀ ਜੋਗਣ ਨੂੰ ਕਿਹਾ ਕਿ ਜਾਓ, ਬਾਬਾ ਜੀ ਦੀ ਪਿਆਸ ਬੁਝਾਓ। ਤੇ ਥੱਲੇ ਉਹ ਜੋਗਣ ਬੱਕਰੀ ਜਿਹੜੀ ਥੱਲੇ ਉਤਰੀ, ਉਹਨਾਂ ਨੇ ਆਪਣੇ ਦੋਨੋਂ ਪੈਰ ਚੁੱਕ ਜ਼ੋਰ ਨਾਲ ਮਾਰੇ ਤੇ ਉੱਥੇ ਪਾਣੀ ਦਾ ਸੁੰਬ ਫੁੱਟਿਆ। ਬਾਬਾ ਪ੍ਰਕਾਸ਼ਾ ਜੀ ਨੇ ਆਪਣੀ ਪਿਆਸ ਬੁਝਾਈ ਤੇ ਵਾਪਸ ਆ ਗਏ। ਉਸ ਤੋਂ ਬਾਅਦ ਬਾਬਾ ਜੀ ਨੇ ਜਦ ਆਪਣਾ ਚੋਲਾ ਬਦਲਣਾ ਸੀ ਤੇ ਉਹਨਾਂ ਦੋਨਾਂ ਨੂੰ ਕਿਹਾ ਕਿ ਤੁਸੀਂ ਇੱਕ ਖੱਡਾ ਖੋਦੋ। ਉਹਨਾਂ ਨੇ ਖੱਡਾ ਖੋਦਿਆ। ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਬਾਬਾ ਜੀ ਨੇ ਇਹਦੇ ਵਿੱਚ ਆਪ ਮਤਲਬ ਬੈਠਣਾ ਹੈ। ਤੇ ਬਾਬਾ ਜੀ ਉਸ ਖੱਡੇ ਦੇ ਵਿੱਚ ਬੈਠ ਗਏ। ਬੈਠਣ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ, ਜੋਗਣਾਂ ਵੀ ਦੋਨੋਂ ਉਹਨਾਂ ਨਾਲ ਬੈਠ ਗਈਆਂ। ਉਹਨਾਂ ਨੇ ਕਿਹਾ, "ਮੇਰੇ ਤੇ ਮਿੱਟੀ ਪਾ ਦਿਓ।" ਉਹਨਾਂ ਨੇ ਕਿਹਾ, "ਬਾਬਾ ਜੀ, ਇਹ ਤੇ ਬੜਾ ਮਤਲਬ ਮੁਸ਼ਕਲ ਕੰਮ ਹੈ, ਅਸੀਂ ਜੀਵ ਹੱਤਿਆ ਕਿੱਦਾਂ ਕਰ ਸਕਦੇ ਹਾਂ? ਇਹ ਬ੍ਰਹਮ ਹੱਤਿਆ ਹੈ, ਸਾਧੂ ਦੇ ਉੱਪਰ ਮਿੱਟੀ ਪਾ ਦੇਣੀ।" ਉਹਨਾਂ ਨੇ ਕਿਹਾ ਵੀ ਨਹੀਂ, ਮੈਂ ਤੁਹਾਡੇ ਲਈ ਆਪਣਾ ਚੋਲਾ ਬਦਲਣਾ ਹੈ। ਤੇ ਉਹਨਾਂ ਨੇ ਉਹਨਾਂ ਤੋਂ ਪਹਿਲਾਂ ਨਾ ਆਪਣੇ ਦੋ ਬਚਨ, ਬਾਬਾ ਜੀ ਨੇ ਇੱਕ ਬਚਨ ਇਹਨਾਂ ਕੋਲੋਂ ਲੈ ਲਿਆ ਸੀਗਾ ਤੇ ਆਪਣਾ ਇੱਕ ਬਚਨ ਉਹਨਾਂ ਨੇ ਮੰਗਿਆ ਸੀਗਾ ਕਿ ਸਾਡਾ ਕੁਲ ਵੱਧਦਾ ਰਹੇ ਤੇ ਕੁਲ ਮਤਲਬ ਸਾਡਾ ਤਰੱਕੀ ਕਰੇ, ਤੁਸੀਂ ਉਹਨਾਂ ਦੀ ਰੱਖਿਆ ਕਰਨੀ ਹੈ। ਤੇ ਉਹ ਜਿਸ ਵੇਲੇ ਉਹ ਮਿੱਟੀ ਪਾਉਣ ਤੋਂ ਇਨਕਾਰ ਕੀਤਾ ਤੇ ਬਾਬਾ ਜੀ ਕਹਿਣ ਕਿ ਆਪਣਾ ਤੁਸੀਂ ਬਚਨ ਵਾਪਸ ਲੈ ਲਓ, ਜਿਹੜਾ ਤੁਸੀਂ ਬਚਨ ਮੇਰੇ ਨਾਲ ਕੀਤਾ ਸੀ। ਉਹ ਕਹਿੰਦੇ, ਬਚਨ ਤਾਂ ਵਾਪਸ ਨਹੀਂ ਲੈ ਸਕਦੇ। ਫਿਰ ਉਹਨਾਂ ਨੇ ਉਹਨਾਂ ਦੇ ਮਿੱਟੀ ਪਾਤੀ। ਪਿੰਡ ਜਾ ਕੇ ਜਦੋਂ ਦੱਸਿਆ ਕਿ ਅਸੀਂ ਇੱਦਾਂ ਦਾ ਬਾਬਾ ਜੀ ਦੇ ਉੱਪਰ ਮਿੱਟੀ ਪਾ ਆਏ ਹਾਂ, ਬਾਬਾ ਜੀ ਨੂੰ ਮਤਲਬ ਦਫਨਾ ਦਿੱਤਾ ਥੱਲੇ। ਲੋਕਾਂ ਨੇ ਕਿਹਾ ਕਿ ਤੁਸੀਂ ਬ੍ਰਹਮ ਹੱਤਿਆ ਕੀਤੀ ਹੈ। ਉਹਨਾਂ ਨੂੰ ਇਹ ਆਪਣੇ ਕੁਲ ਦੇ ਵਿੱਚੋਂ ਛੇਕ ਦਿੱਤਾ ਔਰ ਸਜ਼ਾ ਦਿੱਤੀ ਕਿ ਤੁਸੀਂ ਹਰਿਦੁਆਰ ਨਹਾ ਕੇ ਆਓ ਤੇ ਤੁਹਾਨੂੰ ਉਸ ਤੋਂ ਬਾਅਦ ਅਸੀਂ ਆਪਣੇ ਕੁਲ ਦੇ ਵਿੱਚ ਰਲਾਵਾਂਗੇ। ਜਿਸ ਵੇਲੇ ਉਹ ਹਰਿਦੁਆਰ ਗਏ ਆ ਤੇ ਬਾਬਾ ਜੀ ਹਰ ਕੀ ਪੌੜੀ ਤੇ ਬੈਠੇ ਸੀ। ਉੱਥੇ ਜਾ ਕੇ ਆਪਣੀ ਦੁਆ ਸਲਾਮ ਹੋਈ ਉਹਨਾਂ ਨੂੰ ਤੇ ਉਹਨਾਂ ਨੇ ਕਿਹਾ ਵੀ ਭਗਤੋ, ਤੁਸੀਂ ਕਿੱਥੇ? ਅਖੇ ਬਾਬਾ ਜੀ, ਇੱਦਾਂ ਦਾ ਪਿੰਡ ਦਿਆਂ ਨੇ ਸਾਨੂੰ ਆਪਣੇ ਉਹਦੇ ਵਿੱਚੋਂ ਛੇਕ ਦਿੱਤਾ ਹੈ ਤੇ ਸਾਨੂੰ ਇਹ ਸਜ਼ਾ ਦਿੱਤੀ ਹੈ। ਉਹ ਕਹਿੰਦੇ, ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਕਿ ਮੈਂ ਆਪਣਾ ਚੋਲਾ ਬਦਲਣਾ ਸੀ, ਕਿ ਬਾਬਾ ਜੀ ਨਾਲ ਕੋਈ ਜ਼ਿਆਦਤੀ ਨਹੀਂ ਹੋਈ? ਕਹਿੰਦੇ, ਅਸੀਂ ਬਥੇਰਾ ਕਿਹਾ ਲੇਕਿਨ ਕੋਈ ਨਹੀਂ ਸੀ ਮੰਨਦਾ। ਬਾਬਾ ਜੀ ਨੇ ਫੇਰ ਉਹਨਾਂ ਕੋਲੋਂ ਇੱਕ ਲੋਟਾ ਮੰਗਾਇਆ ਔਰ ਲੋਟਾ ਗੰਗਾ ਦੇ ਵਿੱਚ ਰੱਖਿਆ ਤੇ ਕਿਹਾ ਕਿ ਤੁਸੀਂ ਸਾਰਿਆਂ ਨੂੰ ਇਕੱਠੇ ਕਰਕੇ ਜਿੱਥੇ ਬਾਬਾ ਪ੍ਰਕਾਸ਼ਾ ਜੀ ਦੀ ਇਸ ਜੋਗਣ ਨੇ ਪਿਆਸ ਬੁਝਾਈ ਸੀ, ਉੱਥੇ ਜਾ ਕੇ ਖੱਡਾ ਖੋਦਿਓ, ਖੂਹੀ ਖੋਦਿਓ। ਜਿਸ ਵੇਲੇ ਪਾਣੀ ਦੀ ਧਾਰ ਵਿੱਚ ਆਊਗੀ ਤੇ ਗੜਵਾ ਘੁੰਮਦਾ ਆਊਗਾ ਤਾਂ ਮੈਂ ਉੱਥੇ ਗੰਗਾ ਜੀ ਤੁਹਾਡੇ ਲਈ ਭੇਜ ਦਿੱਤੀ ਆ, ਤੁਹਾਡੇ ਸਾਰੇ ਕੰਮ ਉੱਥੇ ਨਿਮਿਤ ਹੋਣਗੇ। ਔਰ ਜਿਹੜੇ ਉਹਨਾਂ ਨੂੰ ਅੱਖਾਂ ਬੰਦ ਕਰਾ ਕੇ ਕਿਹਾ ਕਿ ਅੱਖਾਂ ਬੰਦ ਕਰੋ, ਅੱਖਾਂ ਬੰਦ ਕੀਤੀਆਂ ਤੇ ਇੱਥੇ ਪਹੁੰਚਾ ਦਿੱਤਾ। ਲੋਕੀ ਫਿਰ ਵੀ ਯਕੀਨ ਨਾ ਕਰਨ ਕਿ ਮਤਲਬ ਇੰਨੀ ਛੇਤੀ ਕਿੱਦਾਂ ਵਾਪਸ ਆ ਗਏ। ਉਹਨਾਂ ਨੇ ਸਾਰਿਆਂ ਨੂੰ ਦੱਸਿਆ ਕਿ ਬਾਬਾ ਜੀ ਨੇ ਜਿੱਦਾਂ ਸਾਨੂੰ ਬਾਬਾ ਜੀ ਮਿਲੇ ਸੀਗੇ, ਉਹਨਾਂ ਨੇ ਇੱਦਾਂ ਦਾ ਕਿਹਾ ਸੀਗਾ। ਤੇ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਥੱਲੇ ਖੂਹੀ ਖੋਦੀ ਆ। ਜਦੋਂ ਖੂਹੀ ਖੋਦੀ ਆ ਤੇ ਜਿਹੜੀ ਸੀਰ ਆਈ ਆ, ਉਹਦੇ ਵਿੱਚੋਂ ਗੜਵਾ ਤੈਰਦਾ ਆ ਗਿਆ। ਉਸ ਦਿਨ ਤੋਂ ਬਾਅਦ ਬਾਬਾ ਜੀ ਦਾ ਇੱਥੇ ਮਾਨਤਾ ਸ਼ੁਰੂ ਹੋ ਗਈ ਤੇ ਲੋਕੀ ਆਪਣੀ ਆਪਣੀ ਸੁੱਖਣਾ ਆ ਕੇ ਮੰਨਦੇ ਸੀਗੇ। ਅੱਜ ਓਨਾ ਚਿਰ ਤੋਂ ਚੱਲਣ ਤੋਂ ਬਾਅਦ ਅੱਜ ਦਾ ਜਿਹੜਾ ਇਸ ਵੇਲੇ ਦਾ ਇੱਥੇ ਦਾ ਸਾਰਾ ਸਿਚੁਏਸ਼ਨ ਹੈ, ਇਹ ਉਹਨਾਂ ਦੀ ਕਿਰਪਾ ਦੇ ਨਾਲ ਹੀ ਗਾਂਹ ਬਣੀ ਜਾਂਦੇ। ਬਾਬਾ ਜੀ ਦੇ ਜਿੰਨੇ ਕੁ ਸੇਵਕ ਜਾਂ ਇਸ ਪਿੰਡ ਦੇ ਜਿਹੜੇ ਵਸਨੀਕ ਹੈਗੇ ਆ ਉਸ ਕੁਲ ਦੇ, ਉਹਨਾਂ ਲਈ ਬਾਬਾ ਜੀ ਨੇ ਮਤਲਬ ਜੋ ਆਪਣੀ ਬਚਨ ਦਿੱਤਾ ਸੀਗਾ ਕਿ ਰਕਸ਼ਾ ਕਰਨ, ਤੇ ਅੱਜ ਬਿਲਕੁਲ ਤਰੱਕੀ ਤੇ ਸਾਰੇ ਹੈਗੇ ਆ, ਕੋਈ ਕਿਸੇ ਨੂੰ ਕੋਈ ਤਕਲੀਫ ਨਹੀਂ ਹੈ, ਸਭ ਸੁੱਖ ਦੇ ਵਿੱਚ ਆਪਣੇ ਤੇ ਬਾਬਾ ਜੀ ਦੀ ਮਾਨਤਾ ਕਰਦੇ ਆ। ਜਿਹੜਾ ਵੀ ਆ ਕੇ ਇੱਥੇ ਆਪਣੇ ਸੱਚੇ ਦਿਲ ਦੇ ਨਾਲ ਸੁੱਖਣ ਕਰਦਾ ਹੈ, ਕੁਛ ਵੀ ਇਹਦੇ ਵਿੱਚ ਕੋਈ ਵਿਚੋਲਾ ਨਹੀਂ ਹੈ, ਕੋਈ ਓਹਲਾ ਨਹੀਂ ਹੈ, ਕੋਈ ਡਿਮਾਂਡ ਨਹੀਂ ਹੈ। ਤੁਸੀਂ ਆਪਣੀ ਤਕਲੀਫ ਉਹਨਾਂ ਦੇ ਨਾਲ ਖੁਦ ਮਤਲਬ ਦੱਸੋ ਤੇ ਤੁਹਾਡੀ ਉਹ ਤਕਲੀਫ ਦੂਰ ਕਰਨਗੇ। ਇਹ ਬਾਬਾ ਜੀ ਦੀ ਜੈ ਬਾਬੇ ਦੀ।
ਇਹ ਹੁਸ਼ਿਆਰਪੁਰ ਦੀ ਵੀ ਹੈ।
ਤੇ ਹੁਣ ਬਾਬਾ ਜੀ ਦੇ ਇੱਥੇ ਸਥਾਨ ਦੇ ਉੱਪਰ ਹਰ ਇਤਵਾਰ ਨੂੰ ਲੰਗਰ ਦੀ ਸੇਵਾ ਹੁੰਦੀ ਹੈ। ਪਲੱਸ ਸਾਲ ਦੇ ਵਿੱਚ ਦੋ ਵੱਡੇ ਭੰਡਾਰੇ, 1 ਅਕਤੂਬਰ ਦਾ ਜੇਠਾ ਇਤਵਾਰ, ਇੱਕ ਵਿਸਾਖੀ ਦਾ ਪਹਿਲਾ ਸੰਡੇ ਨੂੰ ਦੋ ਵੱਡੇ ਭੰਡਾਰੇ ਹੁੰਦੇ, ਬਹੁਤ ਵੱਡੇ ਮੇਲੇ ਲੱਗਦੇ ਆ, ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਆ ਤੇ ਕਾਫੀ ਰੌਣਕ ਲੱਗਦੀ ਹੈ ਬਾਬਾ ਜੀ ਦੇ ਦਰਬਾਰ ਤੇ।
ਨੀਚੇ ਚੱਲੋ।
ਇਹ ਉਹ ਜਗ੍ਹਾ ਜਿੱਥੇ ਬਾਬਾ ਜੀ ਬੱਕਰੀਆਂ ਨੇ ਪੋਡਾ ਮਾਰਿਆ। ਉਸ ਤੋਂ ਬਾਅਦ ਫਿਰ ਜਿਹੜੇ ਬਾਬਾ ਜੀ ਹਰਿਦੁਆਰ ਚਲੇ ਗਏ ਤੇ ਹਰਿਦੁਆਰ ਤੋਂ ਜਿਹੜੇ ਕਮੰਡਲ ਛੱਡਿਆ, ਇੱਥੇ ਨਿਕਲਿਆ ਹਾ। ਇੱਥੇ ਖੂਹ ਪੁੱਟਿਆ, ਉਸ ਵੇਲੇ ਇੱਕ ਕਮੰਡਲ ਪਾਣੀ ਸੀ ਤੇ ਨਾਲ ਤੈਰਦਾ ਉੱਪਰ ਆਇਆ।
ਤੇ ਇਹ ਆ ਜੀ ਉਹ ਖੂਹ। ਤੇ ਕੀ ਕਹਿੰਦੇ ਤੁਸੀਂ? ਇਹ ਕਹਿੰਦੇ ਵਿਸਾਖੀ ਤੇ?
ਵਿਸਾਖੀ ਨੂੰ ਜਿੱਦਾਂ ਵੀ ਪਾਣੀ ਹੁੰਦਾ ਆ, ਦੁੱਧ ਦਾ ਟੇਸਟ ਆਉਂਦਾ ਇਹਦੇ ਵਿੱਚ।
ਕਰੋ ਜੀ ਇਹਦੇ ਦਰਸ਼ਨ ਬੋਲੀ ਸਾਹਿਬ ਦੇ। ਤੇ ਕਹਿੰਦੇ ਆ ਕਿ ਇਹ ਜਿਹੜਾ ਆ, ਇਹ ਵਿਸਾਖੀ ਤੇ ਇਹ ਜਿਹੜਾ ਜਲ ਵਾ, ਇਹ ਦੁੱਧ ਟਾਈਪ ਹੋ ਜਾਂਦਾ, ਦੁੱਧੀਆ ਜਿਹਾ ਹੋ ਜਾਂਦਾ ਆ।
ਕਮੰਡਲ ਛੱਡਿਆ ਹਾ, ਉਹ ਫਿਰ ਇੱਥੇ ਤੋਂ ਖੂਹ ਪੁੱਟਿਆ ਤਾਂ ਇੱਥੇ ਨਿਕਲਿਆ ਉਹਦੇ ਨਾਲ ਹੀ।
ਠੀਕ।
ਪਾਣੀ ਸੀਰ ਜਿਹੜੇ ਖੂਹ ਪੁੱਟਿਆ, ਸੀਰ ਦੇ ਨਾਲ ਹੀ ਤੈਰਦਾ ਉੱਪਰ ਆਇਆ ਘੁੰਮਦਾ।
ਯਾਨੀ ਗੰਗਾ ਤੋਂ ਜਿਹੜਾ ਗੜਵਾ ਆਇਆ ਸੀ, ਉਹ ਇੱਥੇ ਆਇਆ ਦੇਖੋ, ਤੈਰਦਾ।
ਹਾਂ।
ਇਹ ਸੀਰ ਫੁੱਟੀ ਸੀ ਇੱਥੇ, ਜਿਹੜੇ ਬੱਕਰੀਆਂ ਨੇ ਪੈਰ ਮਾਰੇ ਸੀਗੇ।
ਅੱਛਾ।
ਨਾ, ਪੈਰ ਤਾਂ ਪਹਿਲਾਂ ਮਾਰੀ ਸੀ ਨਾ।
ਅੱਛਾ ਜੀ।
ਫਿਰ ਜਿਹੜੇ ਬਾਬਾ ਜੀ ਨੇ ਸਮਾਧੀ ਲੈ ਲਈ।
ਹਾਂਜੀ।
ਹਾਂ।
ਤਾਂ ਇੱਥੋਂ ਪਿੰਡ ਦੇ ਜਿਹੜੇ ਗਏ ਨਾ ਹਰਿਦੁਆਰ।
ਹਾਂਜੀ।
ਤਾਂ ਉੱਥੇ ਜਾ ਕੇ ਉਹਨਾਂ ਨੇ ਜਿਹੜੇ ਅੱਗੇ ਦੇਖਿਆ ਤਾਂ ਬਾਬਾ ਜੀ ਹਰੀ ਕੀ ਪੌੜੀ ਬੈਠੇ ਹੋ।
ਅੱਛਾ ਜੀ।
ਤਾਂ ਫਿਰ ਬਾਬਾ ਜੀ ਨੇ ਉਹਨਾਂ ਨੇ ਆਪਣੀ ਪੂਰੀ ਦਾਸਤਾਨ ਦੱਸੀ।
ਅੱਛਾ ਜੀ।
ਵੀ ਇੱਦਾਂ ਇੱਦਾਂ ਵੀ ਸਾਨੂੰ ਪਿੰਡ ਵਾਲਿਆਂ ਨੇ ਛੇਕਤਾ ਤੇ ਹੁੱਕਾ ਪਾਣੀ ਬੰਦ ਕਰਤਾ।
ਹਾਂਜੀ।
ਤੇ ਉਹਨਾਂ ਕਿਹਾ ਤੁਸੀਂ ਬ੍ਰਹਮ ਹੱਤਿਆ ਕੀਤੀ ਹੈ।
ਅੱਛਾ ਜੀ।
ਤਾਂ ਤੁਸੀਂ ਹਰਿਦੁਆਰ ਜਾ ਕੇ ਆਓ। ਉਸ ਵੇਲੇ ਪੁਰਾਣਾ ਟਾਈਮ ਆ, ਬੰਦੇ ਪੈਦਲ ਜਾਂਦੇ ਆ।
ਹਾਂਜੀ, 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 ਬਹੁਤ ਟਾਈਮ ਲੱਗ ਜਾਂਦਾ ਸੀਗਾ।
ਹਾਂਜੀ। ਮਹੀਨੇ ਇੱਕ ਪੈਦਲ ਜਾਣਾ ਵੀ ਕੋਈ ਮਹੀਨਾ 2 ਮਹੀਨੇ ਵਿੱਚ ਪੁੱਜਦੇ ਸੀ।
ਅੱਛਾ।
ਸਾਲ ਵੀ ਲੱਗ ਜਾਂਦੇ ਸੀ। ਉਹ ਜਿੱਦਾਂ ਕਰਕੇ ਹਰਿਦੁਆਰ ਪੁੱਜੇ। ਅੱਗੇ ਹਰੀ ਕੀ ਪੌੜੀ ਚਲੇ ਗਏ ਤਾਂ ਉੱਥੇ ਬਾਬਾ ਜੀ ਉਹਨਾਂ ਨੂੰ ਉੱਥੇ ਮਿਲੇ।
ਅੱਛਾ ਜੀ।
ਫਿਰ ਉਹਨਾਂ ਬਾਬਾ ਜੀ ਨੂੰ ਬੋਲਿਆ, ਬਾਬਾ ਜੀ ਤੁਸੀਂ ਇੱਥੇ? ਬਾਬਾ ਜੀ ਨੇ ਉਹਨਾਂ ਨੂੰ ਬੋਲਿਆ ਵੀ ਮੈਂ ਤੁਹਾਨੂੰ ਦੱਸਿਆ ਵੀ ਮੈਂ ਇੱਥੇ ਚੋਲਾ ਬਦਲੀ ਕਰਨਾ।
ਹਾਂਜੀ।
ਮੈਂ ਆਪਣਾ ਚੋਲਾ ਬਦਲੀ ਕਰ ਲਿਆ।
ਹਾਂਜੀ।
ਕਹਿੰਦੇ ਤੁਸੀਂ ਇੱਧਰ ਕਿੱਥੇ? ਕਹਿੰਦੇ ਬਾਬਾ ਜੀ ਇੱਦਾਂ ਇੱਦਾਂ ਸਾਡਾ ਹੁੱਕਾ ਪਾਣੀ ਪਿੰਡ ਵਾਲਿਆਂ ਨੇ ਬੰਦ ਕਰਤਾ, ਉਹਨਾਂ ਨੇ ਕਿਹਾ ਤੁਸੀਂ ਬ੍ਰਹਮ ਹੱਤਿਆ ਕੀਤੀ ਹੈ, ਤੁਸੀਂ ਹਰਿਦੁਆਰ ਜਾ ਕੇ ਆਓ।
ਠੀਕ।
ਫੇਰ ਯਾਨੀ
ਬਾਬਾ ਜੀ ਕਹਿੰਦੇ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਇੱਦਾਂ ਬਾਬਾ ਜੀ ਨੇ ਸਾਨੂੰ ਖੁਦ ਬੋਲਿਆ। ਕਹਿੰਦੇ ਬਾਬਾ ਜੀ ਅਸੀਂ ਦੱਸਿਆ ਲੇਕਿਨ ਸਾਡਾ ਕੋਈ ਯਕੀਨ ਨਹੀਂ ਕਰਦੇ। ਫਿਰ ਬਾਬਾ ਜੀ ਨੇ ਉੱਥੇ ਹਰੀ ਕੀ ਪੌੜੀ ਗੰਗਾ ਦੇ ਵਿੱਚ ਕਮੰਡਲ ਛੱਡਿਆ।
ਅੱਛਾ।
ਕਹਿੰਦੇ ਜਿੱਥੇ ਬੱਕਰੀਆਂ ਨੇ ਪੋਡਾ ਮਾਰਿਆ ਉੱਥੇ ਤੁਸੀਂ ਖੂਹ ਪੁੱਟਿਓ।
ਵਾਹਿਗੁਰੂ।
ਜੇ ਵੀ ਇਹ ਉੱਥੇ ਪਾਣੀ ਨਿਕਲਣਾ, ਗੰਗਾ ਦੀ ਸੀਰ ਭੇਜਤੀ ਹੈ, ਉਹ ਨਿਕਲਣੀ, ਉਹਦੇ ਨਾਲ ਹੀ ਇਹ ਕਮੰਡਲ ਤੈਰਦਾ ਆਉਣਾ।
ਠੀਕ ਹੈ ਜੀ, ਲੋ ਜੀ, ਕਰੋ ਜੀ।
ਫਿਰ ਲੋਕਾਂ ਨੂੰ ਯਕੀਨ ਹੋ ਜਾਣਾ। ਫਿਰ ਉਸ ਤੋਂ ਬਾਅਦ ਜਿਹੜੇ ਪਿੰਡ ਵਾਲੇ ਨੇ, ਉਹ ਉਹਨਾਂ ਨੂੰ ਬਾਬਾ ਜੀ ਨੇ ਬੋਲਿਆ ਵੀ ਤੁਸੀਂ ਅੱਖਾਂ ਬੰਦ ਕਰੋ। ਉਹ ਅੱਖਾਂ ਬੰਦ ਕਰੀ ਇੱਥੇ ਆ ਗਏ।
ਇੱਥੇ ਆ ਕੇ
ਇੰਨੀ ਭਗਤੀ ਸੀਗੀ
ਬਾਬਾ ਔਗੜਨਾਥ ਜੀ ਦੀ।
ਇੱਥੇ ਆ ਕੇ ਉਹਨਾਂ ਨੇ ਪਿੰਡ ਵਾਲਿਆਂ ਜਿਹੜੇ ਮਿਲੇ ਤਾਂ ਪਿੰਡ ਵਾਲਿਆਂ ਨੂੰ ਦੱਸਿਆ। ਪਿੰਡ ਵਾਲੇ ਕਹਿੰਦੇ ਵੀ ਤੁਸੀਂ ਇੰਨੀ ਛੇਤੀ ਤੁਸੀਂ ਗਏ ਨਹੀਂ, ਇੰਨੀ ਛੇਤੀ ਆ ਨਹੀਂ ਸਕਦੇ। ਉਹਨਾਂ ਫਿਰ ਸਾਰੀ ਕਹਾਣੀ ਸੁਣਾਈ। ਪਿੰਡ ਵਾਲੇ ਫਿਰ ਨਾ ਯਕੀਨ ਕਰਨ।
ਹਾਂ।
ਫਿਰ ਉਹ ਪਿੰਡ ਵਾਲਿਆਂ ਨੂੰ ਇੱਥੇ ਲੈ ਕੇ ਆਏ, ਇੱਥੇ ਖੂਹ ਪੁੱਟਿਆ।
ਠੀਕ।
ਫਿਰ ਜਿਹੜੇ ਪਾਣੀ ਦੀ ਸੀਰ ਚੱਲੀ, ਉਹਦੇ ਨਾਲ ਕਮੰਡਲ ਤੈਰਦਾ ਉੱਪਰ ਆਇਆ। ਫਿਰ ਲੋਕਾਂ ਨੂੰ ਯਕੀਨ ਹੋਇਆ।
ਠੀਕ ਹੈ ਜੀ। ਵਾਹਿਗੁਰੂ ਵਾਹਿਗੁਰੂ। ਜੈ ਬਾਬੇ ਦੀ।
ਸਾਡੇ ਪਿੰਡ ਵਿੱਚ ਬਾਬਾ ਜੀ ਦੀ ਕਿਰਪਾ ਨਾਲ ਨਿੱਕੇ ਤੋਂ ਆਰਮੀ ਦੇ ਵਿੱਚ ਨਿੱਕੇ ਸਿਪਾਹੀ ਤੋਂ ਲੈ ਕੇ ਜਨਰਲ ਤਾਈਂ, ਔਰ ਪੁਲਿਸ 'ਚ ਸਿਪਾਹੀ ਤੋਂ ਲੈ ਕੇ DIG IG, ਔਰ ਕੀ ਵਕੀਲ ਤੋਂ ਲੈ ਕੇ ਜੱਜ, ਹਾਈ ਕੋਰਟ ਜੱਜ, ਸੈਸ਼ਨ ਜੱਜ।
ਹਾਂਜੀ। ਠੀਕ। ਅੱਛਾ ਜੀ। ਠੀਕ। ਠੀਕ। ਤੇ ਬਾਬਾ ਜੀ ਦੀ ਕਿਰਪਾ ਨਾਲ ਵਾ।
ਬਾਬਾ ਜੀ ਦੀ ਕਿਰਪਾ ਨਾਲ ਬਾਬਾ, ਕਿਉਂਕਿ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੈ ਉਹਨਾਂ ਨੇ ਬਾਬਾ ਜੀ ਤੋਂ ਮੰਗਿਆ ਵੀ ਸਾਡਾ ਪਰਿਵਾਰ ਵੱਧਦਾ ਫੁੱਲਦਾ ਰਹੇ, ਵੀ ਤੁਹਾਡੀ ਛਤਰ ਛਾਇਆ ਸਾਡੇ ਸਿਰ 'ਤੇ ਬਣੀ ਰਹੇ।
ਠੀਕ। ਠੀਕ ਜੀ। ਜੈ ਬਾਬੇ ਦੀ।
ਜੈ ਬਾਬੇ।
ਜੈ ਬਾਬੇ।
ਪਹਿਲਾਂ ਉੱਦਾਂ ਹੀ ਥੜਾ, ਫਿਰ ਹੌਲੀ ਹੌਲੀ ਬਾਬਾ ਦੀ ਕਿਰਪਾ ਨਾਲ ਇਹ ਸਭ ਕੁਛ ਉਹਦਾ ਜੰਗਲ ਦੇ ਵਿੱਚ।
ਅੱਛਾ ਜੀ।
ਮੰਗਲ ਲਾਤੇ ਆ।
ਇੱਥੇ ਆਉਂਦੀਆਂ ਸੀ ਬੱਕਰੀਆਂ, ਇੱਥੇ ਕਹਿੰਦੇ ਕਿ ਝਾੜ 'ਚ ਵੜ ਜਾਂਦੀਆਂ ਹੁੰਦੀਆਂ ਸੀ ਬੱਕਰੀਆਂ। ਬਾਕੀ ਬਾਬਾ ਜੀ ਨੇ ਪਿੱਛੇ ਇਤਿਹਾਸ ਸਾਰਾ ਦੱਸ ਦਿੱਤਾ, ਵੀਡੀਓ ਫੁੱਲ ਵਾਚ ਕਰ ਲਿਓ। ਤੇ ਜੈ ਬਾਬੇ ਦੀ। ਲਓ ਜੀ।
ਇਹ ਝਾੜ ਦੇ ਵਿੱਚ ਬੱਕਰੀਆਂ ਵੜ ਜਾਂਦੀਆਂ ਸੀ ਆ ਕੇ, ਤੇ ਉਹ ਜਿਹੜੇ ਬੱਕਰੀਆਂ ਵੜੀਆਂ ਸੀਗੀਆਂ ਤੇ
ਆ ਠੀਕ। ਹਾਂ।
ਇਹ ਤਪੱਸਿਆ ਕਰਦੇ ਹੁੰਦੇ ਸੀ।
ਅੱਛਾ, ਇੱਥੇ ਤਪੱਸਿਆ ਕਰਦੇ ਸੀ ਬਾਬਾ ਜੀ। ਇਹ ਮਤਲਬ ਕਹਿੰਦੇ ਇੱਥੇ ਮਤਲਬ ਕਿ ਬੱਕਰੀਆਂ ਆ ਜਾਂਦੀਆਂ ਹੁੰਦੀਆਂ ਝਾੜ, ਪਹਿਲਾਂ ਝਾੜੀਆਂ ਜ਼ਿਆਦਾ ਹੋਣੀਆਂ ਨਾ ਇੱਥੇ।
ਹਾਂਜੀ, ਪਹਿਲਾਂ ਜੰਗਲ ਆ, ਝਾੜੀਆਂ ਆਈਆਂ ਇੱਥੇ।
ਠੀਕ ਠੀਕ। ਤੇ ਇਹ ਆ ਬਾਬਾ ਜੀ ਦੇ ਜਿੱਥੇ ਤਪੱਸਿਆ ਕਰਦੇ ਹੁੰਦੇ ਸਥਾਨ ਬਾਬਾ ਔਗੜਨਾਥ ਜੀ ਦਾ। ਤੇ ਇਹ ਬੇਰੀ ਵੀ ਭਾਜੀ ਕਿਵੇਂ ਕਾਫੀ ਟਾਈਮ ਦੀ ਹੋਣੀ ਹੈ ਨਾ।
ਇਹ ਬੇਰੀ ਵੀ ਕਾਫੀ ਪੁਰਾਣੀ ਹੈ।
ਠੀਕ ਜੀ। ਹੈਗੀ ਥੱਲੇ ਉਹ ਆਂਦੀ ਪਿੱਛੋਂ।
ਥੱਲੋਂ ਇਹ ਟਿੱਬੇ ਦੇ ਵਿੱਚ ਹੈ, ਇਹ ਸਾਈਡ ਤੋਂ ਦੀਵਾਰ ਦੇ ਦਿੱਤੀ ਉਹ।
ਅੱਛਾ। ਠੀਕ। ਲਓ ਜੀ। ਤੇ ਬਾਕੀ ਕਹਿੰਦੇ ਆ ਕਿ 5 ਤਰੀਕ ਨੂੰ ਇੱਥੇ ਸ਼ਾਮ ਨੂੰ ਵੀ ਪ੍ਰੋਗਰਾਮ ਹੁੰਦਾ ਤੇ 6 ਨੂੰ ਸਾਰਾ ਦਿਨ ਭੰਡਾਰਾ ਚੱਲਦਾ ਆ।
ਵਿਸਾਖੀ ਤੋਂ ਪਹਿਲਾਂ ਜਿਹੜਾ ਐਤਵਾਰ ਹੁੰਦਾ।
ਤੇ ਹਾਂਜੀ, ਬੋਲ ਦਿੱਤਾ 5 ਤਰੀਕ ਨੂੰ ਸ਼ਾਮ ਨੂੰ 2000।
5 ਤਰੀਕ ਸ਼ਾਮ ਨੂੰ ਲੰਗਰ ਦਾ ਨਾਲ ਕੀਰਤਨ, ਔਰ 6 ਤਰੀਕ ਨੂੰ ਬਾਬਾ ਜੀ ਦਾ ਸਾਲਾਨਾ ਭੰਡਾਰਾ, ਨਾਲ ਹਵਨ ਹੁੰਦਾ ਹੈ, ਝੰਡੇ ਦੀ ਰਸਮ ਹੁੰਦੀ।
ਠੀਕ। ਠੀਕ।
ਉਸ ਤੋਂ ਬਾਅਦ ਫਿਰ ਲੰਗਰ ਸਟਾਰਟ ਹੁੰਦਾ ਨਾਲ। ਇਸ ਵਾਰ ਸੋਨੂੰ ਸੈਣੀ ਆ ਰਹੇ ਆ 11 ਵਜੇ ਚੌਂਕੀ, ਬਾਬਾ ਜੀ ਦੀ ਚੌਂਕੀ ਲਗਾਉਣ।
ਠੀਕ।
ਇਹ ਕੱਲ ਦਿਨੇ ਆਣਾ ਜੀ,
ਸਾਰੇ ਭਗਤਾਂ ਨੇ ਪਹੁੰਚਣੇ ਦੀ ਕਿਰਪਾਲਤਾ ਕਰਨਾ।
ਹਾਂ, ਠੀਕ ਜੀ।
ਜੈ ਬਾਬਾ ਜੀ ਦੀ।
ਕੱਲ ਦਿਨੇ ਆਣਾ ਜੀ।
ਲੋ ਜੀ, ਇੱਧਰ ਜਿੱਦਾਂ 6 ਤਰੀਕ ਨੂੰ ਹੈਗਾ ਆ ਸਾਲਾਨਾ ਭੰਡਾਰਾ ਤੇ ਉਹਦੀ ਚੱਲ ਰਹੀ ਹੈ ਤਿਆਰੀ, ਡੈਕੋਰੇਸ਼ਨ ਹੋ ਰਹੀ ਆ। ਤੇ ਲੋ ਜੀ, ਤੇ ਜਿੱਦਾਂ ਇੱਧਰ ਹੈਗਾ ਬਾਬਾ ਜੀ ਦਾ ਦਰਬਾਰ, ਤੇ ਇੱਧਰ ਆ ਕੇ ਨੀਚੇ ਨੂੰ ਪੌੜੀਆਂ ਜਾ ਕੇ ਤੇ ਹੈਗਾ ਆ ਲੰਗਰ ਹਾਲ। ਲੋ ਜੀ। ਲੋ ਜੀ, ਇੱਧਰ ਹੈਗਾ ਇਸ ਤਰ੍ਹਾਂ ਲੰਗਰ ਹਾਲ ਬਣਿਆ ਹੋਇਆ ਤੇ ਲੋ ਜੀ, ਬਹੁਤ ਵਧੀਆ ਬਣਿਆ ਹੋਇਆ ਹੈ ਲੰਗਰ ਹਾਲ। ਤੇ ਬਾਕੀ ਤੇ ਉਸ ਤਰਫ ਰਸੋਈ ਹੈ, ਹੈਂ। ਲੋ ਜੀ, ਇਹ ਦੇਖੋ ਜੀ ਗਾਗਰਾਂ, ਇਹਨਾਂ 'ਚ ਦਾਲ ਬਣਨੀ ਆ ਹੁਣ। ਤੇ ਇਹਦੇ ਪਹਿਲਾਂ
ਅੱਛਾ ਜੀ।
ਲੋ ਜੀ, ਇੱਧਰ ਦਾਲ ਬਣੀ, ਉਹ ਮਾਣੀ ਬਣਿਆ, ਚੌਲ ਬਣੇ ਤੇ ਰਸੋਈ ਹੈ ਦੇਖੋ ਜੀ। ਤੇ ਲੋ ਜੀ, ਛਕੋ ਜੀ ਪ੍ਰਸ਼ਾਦਾ, ਦਾਲ ਮਾਣੀ ਚੌਲ ਦਾ ਲੰਗਰ ਲੱਗਦਾ ਇੱਥੇ। ਹਾਂਜੀ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਜੋ ਕਿ ਤੁਹਾਨੂੰ ਦਰਸ਼ਨ ਕਰਾਇਆ ਬਾਬਾ ਔਗੜਨਾਥ ਜੀ ਦੇ ਸਥਾਨ ਦੇ। ਤੇ ਇਹ ਵੀਡੀਓ ਆਊਗੀ 5 ਤਰੀਕ ਸ਼ਾਮ ਨੂੰ ਤੇ 6 ਤਰੀਕ ਨੂੰ ਉੱਥੇ ਹੈਗਾ ਭੰਡਾਰਾ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਿਨ੍ਹਾਂ ਨੇ ਦੇਖਣਾ ਹੋਵੇ ਸੋਨੂੰ ਸੈਣੀ ਗਾਇਕ ਵਾ ਹੁਸ਼ਿਆਰਪੁਰ ਦੇ, ਉਹ baba balak nath ਦੀਆਂ ਭੇਟਾਂ ਪਾਉਂਦੇ ਆ ਤੇ ਜ਼ਰੂਰ ਜਾ ਕੇ ਦੇਖ ਲਈਓ। 6 ਤਰੀਕ ਨੂੰ ਹੈਗਾ ਹੈ ਸਾਲਾਨਾ ਭੰਡਾਰਾ ਬਾਬਾ ਔਗੜਨਾਥ ਜੀ ਦੇ ਸਥਾਨ ਤੇ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।